NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗੁੜ੍ਹਤੀ ਗੁਰ ਗਿਆਨ ਦੀ ਦੇਵੇ ਗੁਰੂ ਦਿਆਲ, ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾਂਦੇ ਕਿਰਪਾਲ। ਗੁਰੂ ਹਨੇਰੇ ਤੋਂ ਪ੍ਰਕਾਸ਼, ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾਂਦੇ ਕਿਰਪਾਲ। ਕੁੱਜੇ ਵਿੱਚ ਸਮੁੰਦਰ ਨੂੰ ਜੁਗਤੀ ਦੱਸਦੇ ਪਾਣ ਦੀ। ਕੁੱਜੇ ਵਿੱਚ ਸਮੁੰਦਰ ਨੂੰ ਜੁਗਤੀ ਦੱਸਦੇ ਪਾਣ ਦੀ, ਖੁੱਲ੍ਹ ਕੇ ਅੱਖ ਹੈ ਤੀਸਰੀ, ਜਾਵੇ ਗੱਲ ਪਛਾਣ ਦੀ। ਵਿੱਦਿਆ ਦਾਨ ਦੇ ਕੇ ਜੀ ਕਰਦੇ ਮਾਲੋ ਮਾਲ। ਵਿੱਦਿਆ ਦਾਨ ਦੇ ਕੇ ਜੀ ਕਰਦੇ ਮਾਲੋ ਮਾਲ, ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾਂਦੇ ਕਿਰਪਾਲ।
ਠੀਕ ਹੈ।
ਅਰੋੜਾ ਸਾਹਿਬ। ਜੀ। ਔਖਾ ਪੈਂਡਾ ਕਰ ਸੌਖਾ ਕਰ ਦਿੰਦੇ ਨਜ਼ਦੀਕ। ਇਹ ਗੁਰੂ ਦੀ ਗੱਲ ਹੈ ਔਖਾ ਪੈਂਡਾ ਕਰ ਸੌਖਾ ਕਰ ਦਿੰਦੇ ਨਜ਼ਦੀਕ, ਸਮਝ ਛੇਤੀ ਆਂਵਦੀ ਵੱਡੀ ਗੱਲ ਬਰੀਕ।
ਜੀ। ਵਾਹ।
ਹਾਜ਼ਰ ਜਵਾਬ ਮੁਸ਼ਕਲ ਦਾ ਕਰਦੇ ਹੱਲ ਸਵਾਲ, ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾਂਦੇ ਕਿਰਪਾਲ। ਗੁੜ੍ਹਤੀ ਗੁਰ ਗਿਆਨ ਦੀ ਦੇਵੇ ਗੁਰੂ ਦਿਆਲ। ਮਕਤਾ ਹੈ ਜੀ। ਦਰਦੀ ਤੇਰੇ ਦਰਦ ਨੂੰ ਸਮਝ ਗਏ ਉਸਤਾਦ।
ਵਾਹ ਜੀ।
ਦਰਦੀ ਤੇਰੇ ਦਰਦ ਨੂੰ ਸਮਝ ਗਏ ਉਸਤਾਦ, ਵਲੀ ਹੈ ਤੂੰ ਕਿਸਮਤ ਦਾ, ਮੰਗੀ ਮਿਲੀ ਮੁਰਾਦ। ਮਿਲਿਆ ਉਹੀ ਤੈਨੂੰ ਸੀ ਆਖਰ ਜਿਸ ਦੀ ਭਾਲ। ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾਂਦੇ ਕਿਰਪਾਲ। ਗੁੜ੍ਹਤੀ ਗੁਰ ਗਿਆਨ ਦੀ ਦੇਵੇ ਗੁਰੂ ਦਿਆਲ।
ਵਾਲੀਆਂ ਨੀ ਪੱਤਾਂ ਵਾਲੀਆਂ ਨੀ ਮੇਰਾ ਪਤਲਾ ਮਾਹੀ, ਕਿਤੇ ਤਾਂ ਲਾਉਨੀ ਆਂ ਸ਼ਹਿਤੂਤ ਵੇ, ਸਮਝ ਨੂੰ ਸਮਝ ਨਾ ਆਈ। ਬਾਗੇਂ ਤਾਂ ਲਾਉਨੀ ਆਂ ਮੈਂ ਟਾਹਲੀਆਂ ਨੀ ਪੱਤਾਂ ਵਾਲੀਆਂ, ਨਿਰਾ ਪਤਲਾ ਮਾਹੀ, ਬੂਹੇ ਤੇ ਲਾਉਨੀ ਆਂ ਸ਼ਹਿਤੂਤ ਵੇ, ਸਮਝ ਨੂੰ ਸਮਝ ਨਾ ਆਈ। ਤੇਰੇ ਤੇ ਵਰਗੇ ਛੋਕਰੇ ਵੇ ਕੰਧੀਂ ਕੋਕਲੇ, ਬਾਗੀਂ ਫਿਰਨ ਕੁਆਰੇ, ਹੱਸ ਹੱਸ ਦੇ, ਹੱਸ ਹੱਸ, ਹੱਸ ਹੱਸ ਲਾੜੇ।
ਲਾਉਂਦੇ ਹੁਣ।
ਇਕਨਾਂ ਨੂੰ ਆ ਗਈਆਂ ਦਾੜ੍ਹੀਆਂ ਵੇ, ਜੰਝਾਂ ਦੇ ਲਾੜੇ, ਤੇਰੇ ਤੇ ਵਰਗੀਆਂ ਗੋਰੀਆਂ ਨੀ, ਫੁੱਲਾਂ ਤੋਲੀਆਂ ਨੀ, ਕੁੱਛੜ ਵਾਲ ਨਿਆਣੇ, ਹੱਸ ਹੱਸ ਦੇਂਦੀਆਂ ਲੋਰੀਆਂ ਨੀ, ਤੈਨੂੰ ਸਮਝ ਨਾ ਆਵੇ। ਭਾਈ ਵੇ ਰਾਹ ਜਾਂਦਿਆ ਵੇ, ਪੀਲੂ ਜਾਂਦਿਆ ਵੇ, ਸਿਰ ਵਾਲਾਂ ਦੀ ਗੰਢੀ, ਜਾ ਆਖੀਂ ਮੇਰੇ ਢੋਲ ਨੂੰ ਵੇ, ਮੈਂ ਕਿਉਂ ਰੋਂਦੀ ਛੱਡੀ, ਰੋਂਦੜੀ ਛੱਡੀ। ਤਦ ਕੀ ਹੋਇਆ ਉਹਦਾ ਦਿਲ ਪਰਚਾਇਓ, ਅੱਗੇ ਤੇ ਚਰਖਾ ਰੰਗਲਾ, ਪਿੱਛੇ ਪੀੜ੍ਹਾ ਢਹਾਇਓ। ਮਿੱਟੀ ਦਾ ਨਾ ਰੋਵੇ ਮਿੱਟੀ ਦਿਆ ਬਾਵਿਆ, ਤੇਰਾ ਪਿਓ ਪਰਦੇਸੀ। ਮਿੱਟੀ ਦਾ ਬਾਵਾ ਨਹੀਂ ਓ ਬੋਲਦਾ, ਨਹੀਂ ਚੱਲਦਾ, ਨਹੀਂ ਦੇਂਦਾ ਹੁੰਗਾਰਾ।
ਕੇ ਰਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਮੁਰਸ਼ਿਦ ਦਾ ਹੋ ਕੇ ਰਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਉਹਦੀ ਸੁਣ ਲੈ ਆਪਣੀ ਕਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਮੁਰਸ਼ਿਦ ਦਾ ਹੋ ਕੇ ਰਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਮੁਰਸ਼ਿਦ ਤੋਂ ਬਿਨਾਂ ਕਿਸੇ ਹੋਰ ਦਰ ਢੋਈਂ ਨਾ। ਤੇਰੇ ਕੋਲੋਂ ਗੱਲ ਕੋਈ ਉਸ ਨੇ ਲੁਕੋਈ ਨਾ। ਬਸ ਚਰਨੀਂ ਉਹਦੇ ਪੈ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਰਹਿਮਤਾਂ ਦੇ ਨਾਲ ਬੇੜੇ ਡੁੱਬਦੇ ਉਤਾਰਦਾ। ਰਹਿਮਤਾਂ ਦੇ ਨਾਲ ਬੇੜੇ ਡੁੱਬਦੇ ਉਤਾਰਦਾ। ਮੌਜ ਵਿੱਚ ਆ ਕੇ ਉਹ ਵਿਗੜੀ ਸਵਾਰਦਾ। ਦਰ ਝਿੜਕਾਂ ਉਹਦੀਆਂ ਸਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਮੁਰਸ਼ਿਦ ਦਾ ਹੋ ਕੇ ਬਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਫਕਰਾਂ ਦੇ ਬੋਲ ਕਦੇ ਬਿਰਥੇ ਨਾ ਜਾਂਦੇ ਨੇ। ਖੁਸ਼ ਹੋ ਕੇ ਦੁਨੀਆ ਤੇ ਕਰਮ ਕਮਾਂਦੇ ਨੇ। ਉਹਦੇ ਦਰ ਦਾ ਹੋ ਕੇ ਰਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ। ਮੁਰਸ਼ਿਦ ਦਾ ਹੋ ਕੇ ਬਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ।
ਮੁਰਸ਼ਿਦ ਹੀ ਮੁਰਸ਼ਿਦ ਜਿਹੜੇ ਕਹਿੰਦੇ ਨੇ ਜ਼ੁਬਾਨ ਤੋਂ, ਮੁਰਸ਼ਿਦ ਹੀ ਮੁਰਸ਼ਿਦ ਜਿਹੜੇ ਕਹਿੰਦੇ ਨੇ ਜ਼ੁਬਾਨ ਤੋਂ, ਚਿਹਰਿਆਂ ਤੇ ਨੂਰ ਦਿਸੇ ਵਖਰਾ ਜਹਾਨ ਤੋਂ। ਬਾਲੀ ਚਰਨੀਂ ਉਹਦੇ ਪੈ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ, ਮੁਰਸ਼ਿਦ ਦਾ ਹੋ ਕੇ ਰਹਿ ਜਾ, ਮੁਰਸ਼ਿਦ ਨੇ ਤੈਨੂੰ ਤਾਰਨਾ।
ਦਾਤਾ, ਜੇਕਰ ਮੇਰੇ ਤੇ ਤੇਰੀ ਝੱਤ ਰਹੇ, ਮਾੜੇ ਕਦੇ ਵੀ ਜ਼ਿੰਦਗੀ ਵਿੱਚ ਨਾ ਹਾਲਾਤ ਰਹੇ। ਹਾਂ। ਮਿੱਟੀ ਹਾਂ ਆਖਰ ਮਿੱਟੀ, ਆਖਰ ਇੱਕ ਦਿਨ ਮਿੱਟੀ ਹੋ ਜਾਣਾ। ਮਿੱਟੀ ਹਾਂ ਆਖਰ ਇੱਕ ਦਿਨ ਮਿੱਟੀ ਹੋ ਜਾਣਾ। ਯਾਦ ਹਮੇਸ਼ਾ ਇਹੋ ਮੈਨੂੰ ਬਾਤ ਰਹੇ। ਜ਼ਿੰਦਗੀ ਵਿੱਚ ਮੈਂ ਕਿਸੇ ਮੁਕਾਮ ਤੇ ਵੀ ਪਹੁੰਚਾਂ, ਜ਼ਿੰਦਗੀ ਵਿੱਚ ਮੈਂ ਕਿਸੇ ਮੁਕਾਮ ਤੇ ਵੀ ਪਹੁੰਚਾਂ, ਯਾਦ ਰੱਬ ਮੈਨੂੰ ਯਾਦ ਮੇਰੀ ਔਕਾਤ ਰਹੇ।
ਵਾਹ ਜੀ।
ਬੇਮੁਖ ਹੋਵਾਂ ਤੇਥੋਂ ਉਹ ਦਿਨ ਆਵੇ ਨਾ, ਬੇਮੁਖ ਹੋਵਾਂ ਤੇਥੋਂ ਉਹ ਦਿਨ ਆਵੇ ਨਾ, ਮੇਰੇ ਸਿਰ ਤੇ ਸਦਾ ਤੇਰਾ ਹੀ ਹੱਥ ਰਹੇ।
ਵਾਹ।
ਟੋਟ ਕਾਸੇ ਦੀ ਜ਼ਿੰਦਗੀ ਵਿੱਚ ਆਵੇ ਨਾ, ਟੋਟ ਕਾਸੇ ਦੀ ਜ਼ਿੰਦਗੀ ਵਿੱਚ ਆਵੇ ਨਾ, ਤੇਰੀ ਰਹਿਮਤ ਦੀ ਇੰਜ ਹੀ ਬਰਸਾਤ ਰਹੇ। ਪੜ੍ਹ ਲਿਖ ਕੇ ਵੀ ਅਨਪੜ੍ਹ ਹਾਂ ਬੱਬੂ, ਪੜ੍ਹ ਲਿਖ ਕੇ ਵੀ ਅਨਪੜ੍ਹ ਹਾਂ ਤੇਰੇ ਨਾਂ ਬਿਨਾਂ। ਬੱਬੂ, ਪੜ੍ਹ ਲਿਖ ਕੇ ਵੀ ਅਨਪੜ੍ਹ ਹਾਂ ਤੇਰੇ ਨਾਂ ਬਿਨਾਂ। ਤੇਰੇ ਨਾਮ ਦੀ ਮੈਨੂੰ ਮਿਲਦੀ ਸਦਾ ਸੌਗਾਤ ਰਹੇ।
ਵਾਹ ਜੀ।
ਪੰਜਾਬ ਸਾਹਿਤ ਸਭਾ ਦੇ ਜੇਹੜੀ ਆਪਾਂ ਮੀਟਿੰਗ ਵੀ ਕਹਿ ਲਓ, ਮੀਟਿੰਗ ਹੋਈ ਹੈ, ਇੱਕ ਗੁਰੂ ਚੇਲੇ ਦੀ ਰਸਮ ਹੋਈ ਹੈ, ਉਹ ਮੈਂ ਫਸਟ ਟਾਈਮ ਦੇਖੀ ਆ, ਮੈਨੂੰ ਬਹੁਤ ਵਧੀਆ ਲੱਗਾ, ਮਜ਼ਾ ਆਇਆ ਦੇਖ ਕੇ ਗੁਰੂ ਚੇਲੇ ਦੀ ਰਸਮ ਕਿਸ ਤਰ੍ਹਾਂ ਮਨਾਉਂਦੇ, ਕਿਉਂਕਿ ਸਾਨੂੰ ਅਜੇ ਇੰਨਾ ਪਤਾ ਨਹੀਂ ਸੀਗਾ। ਦੇਖਿਆ ਵੀ ਚਲੋ ਇਹ ਵੀ ਵਧੀਆ ਤਰੀਕਾ ਹੈ ਇੱਕ ਗੁਰੂ ਚੇਲੇ ਨੂੰ ਰਸਮ ਬਣਾਉਣ ਦਾ। ਜਿੱਦਾਂ ਰੱਖੜੀ ਬੰਨ੍ਹਦੇ ਆ, ਇਹਦੇ ਵਿੱਚ ਉਹ ਮੌਲੀ ਤੋਂ ਇੱਕ ਦੂਜੇ ਨੂੰ ਬੰਨ੍ਹਦੇ ਆ, ਇਹ ਵੀ ਇੱਕ ਪਿਆਰ ਆ, ਇੱਕ ਸਤਿਕਾਰ ਆ, ਇੱਕ ਦੂਸਰੇ ਨੂੰ ਸਤਿਕਾਰ ਦੇਣਾ ਹੀ ਹੁੰਦਾ। ਬਾਕੀ ਹੁਣ ਬਾਜਵਾ ਸਾਹਿਬ ਹੁਣ ਜਦੋਂ ਇਹਨਾਂ ਦੇ, ਉਹਨਾਂ ਕੋਲ ਸਿੱਖ ਕੇ ਜਦੋਂ ਗੀਤ ਆਪਣੇ ਲਿਖਣਗੇ, ਗਾਣਗੇ, ਉਹਨਾਂ ਦਾ ਨਾਂ ਚਮਕਾਣਗੇ ਤੇ ਕਿਆ ਬਾਤਾਂ ਬਸ। ਆਪਾਂ ਇਹੀ ਹੁਣ ਅਰਦਾਸ ਕਰਦੇ ਹਾਂ ਕਿ ਬਾਜਵਾ ਸਾਹਿਬ ਵਧੀਆ ਤੋਂ ਵਧੀਆ ਗੀਤਕਾਰ ਬਣਨ, ਰਾਈਟਰ ਬਣਨ ਤੇ ਉਹਨਾਂ ਦਾ ਨਾਮ ਰੌਸ਼ਨ ਕਰਨ।
ਆ ਗਿਆ ਨੰਬਰ ਤੁਹਾਡੇ।
ਮੇਰਾ ਮੇਰੇ ਕੋਲ ਤੇ ਕੁਝ ਨਹੀਂ, ਮੇਰਾ ਮੇਰੇ ਕੋਲ ਤੇ ਕੁਝ ਨਹੀਂ, ਦੱਸ ਮੈਂ ਤੈਨੂੰ ਦੇਵਾਂ ਕੀ। ਮੇਰਾ ਮੇਰੇ ਕੋਲ ਤੇ ਕੁਝ ਨਹੀਂ, ਦੱਸ ਮੈਂ ਤੈਨੂੰ ਦੇਵਾਂ ਕੀ। ਜਿਸ ਦਿਨ ਦਾ ਦਿਲ ਚੋਰੀ ਹੋਇਆ, ਅੱਛਾ। ਜਿਸ ਦਿਨ ਦਾ ਦਿਲ ਚੋਰੀ ਹੋਇਆ, ਨਹੀਂ ਉਹ ਦਿਨ ਦਾ ਲੱਗਦਾ ਜੀ। ਦੱਸ ਮੈਂ ਤੈਨੂੰ ਦੇਵਾਂ ਕੀ। ਯਾਦ ਤੇਰੀ ਵਿੱਚ کلا ਬਹਿ ਕੇ, ਯਾਦ ਤੇਰੀ ਵਿੱਚ ਕੱਲਾ ਬਹਿ ਕੇ, ਅਪਣਾ ਮਨ ਸਮਝਾ ਲੈਨਾ ਹਾਂ। ਸ਼ਾਇਦ ਉਹ ਮਜਬੂਰ ਹੋਣਗੇ, ਇਹ ਕਹਿ ਵਕਤ ਟਪਾ ਲੈਨਾ ਹਾਂ। ਖਾਣ ਪੀਣ ਲਈ ਕੁਝ ਨਹੀਂ ਪੱਲੇ, ਸਬਰਾਂ ਦੇ ਘੁੱਟ ਲੈਨਾ ਪੀ। ਦੱਸ ਮੈਂ ਤੈਨੂੰ ਦੇਵਾਂ ਕੀ? ਹਾਂ, ਇੱਕ ਚੀਜ਼ ਕੋਲ ਹੈ ਮੇਰੇ, ਹਾਂ, ਇੱਕ ਚੀਜ਼ ਕੋਲ ਹੈ ਮੇਰੇ, ਉਹ ਮੇਰੇ ਲਈ ਛੱਡਣੀ ਔਖੀ। ਹਾਂ, ਇੱਕ ਚੀਜ਼ ਕੋਲ ਹੈ ਮੇਰੇ, ਉਹ ਮੇਰੇ ਲਈ ਛੱਡਣੀ ਔਖੀ। ਸਾਕੀ ਸੀਨੇ ਵਿੱਚ ਵਸਾਇਆ, ਸਾਕੀ ਸੀਨੇ ਵਿੱਚ ਵਸਾਇਆ, ਇਹ ਗੱਲ ਦਿਲ ਚੋਂ ਕੱਢਣੀ ਔਖੀ, ਇਹ ਗੱਲ ਦਿਲ ਚੋਂ ਕੱਢਣੀ ਔਖੀ। ਹੱਸਣੇ ਦੀ ਤਾਂ ਗੱਲ ਹੀ ਛੱਡੋ, ਔਖਾ ਹੋ ਗਿਆ ਰੋਣਾ ਵੀ। ਦੱਸ ਮੈਂ ਤੈਨੂੰ ਦੇਵਾਂ ਕੀ, ਦੱਸ ਮੈਂ ਤੈਨੂੰ ਦੇਵਾਂ ਕੀ।
ਅੱਛਾ ਜੀ।
ਇੱਕ ਕਹਾਵਤ ਕਹਵਾਂ, ਅੱਜ ਉਹ ਤੁਹਾਨੂੰ ਸੁਣਾਉਣ ਲੱਗਾ। ਹਾਂਜੀ। ਕੱਚੇ ਧਾਗਾ ਬੌਲੀ ਬੰਨ੍ਹ ਕੇ ਮੈਂ ਆਪਣਾ ਜੀਵਨ ਸੁਧਾਰਨ
ਸੁਧਾਰਨ ਲੱਗਾ।
ਵਾਹ ਜੀ ਵਾਹ।
ਵਾਹ, ਵਾਹ, ਕਿਆ ਬਾਤ ਹੈ।
ਠੀਕ ਹੈ ਜੀ।
ਬਹੁਤ ਖੂਬ, ਬਹੁਤ ਖੂਬ। ਇੱਕ ਹੋਰ।
ਇੱਕ ਹੋਰ।
ਗੁਰੂ ਬਣ ਕੇ ਚੇਲੇ ਦਾ ਖਿਆਲ ਰੱਖਣਾ, ਇਹ ਗੁਰੂ ਦਾ ਅਲਫਾਜ਼ ਹੁੰਦਾ ਹੈ।
ਕਿਆ ਬਾਤ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।